ਪਿੰਡ ਠੱਠਾ ਜੀ।
ਹਾਂਜੀ।
ਹਰਜਿੰਦਰ ਸਿੰਘ ਮੇਰਾ ਨਾਂ ਜੀ।
ਤੇ ਕੀ ਮ- ਕੀ ਮਸਲਾ ਬਣਿਆ ਜਿਹੜਾ ਪਰਾਲੀ ਦਾ ਤੁਸੀਂ ਤੇ ਕੀ ਹੋਇਆ?
ਇਹ ਜੀ ਮੈਂ ਕੋਈ ਦਸ ਵੀਹ ਮਿੰਟ ਪਹਿਲਾਂ ਵੇਖ ਕੇ ਆਇਆ ਉੱਥੇ, ਉਹ ਠੀਕ ਠਾਕ ਲੱਗੀ ਟਰਾਲੀ ਤੇ ਮੈਂ ਆਣ ਕੇ ਰੋਟੀ ਖਾਣ ਲੱਗਾ ਹਾਲੇ, ਤੇ ਕਿਸੇ ਨੇ ਅੱਗ ਲਾਤੀ ਮਗਰੋਂ।
ਹੂੰ। ਹੂੰ।
ਬਾਅਦ 'ਚ ਮੈਨੂੰ ਬੰਦੇ ਨੇ ਦੱਸਿਆ ਵੀ ਉੱਥੇ ਅੱਗ ਲੱਗੀ ਹੈ।
ਕਿੰਨੇ ਕੁ ਟਾਈਮ ਤੇ ਅੱਗ ਲਾਈ ਹੈ?
ਉਹ ਸਾਢੇ ਸੱਤ ਵਜੇ ਦੀ ਗੱਲ ਜੀ।
ਇਹ ਕਿੰਨੇ ਕੁ ਦੀ ਪਰਾਲੀ ਸੀ?
ਇਹ ਹੀ ਹੈਗੀ, ਮੈਂ ਤਾਂ ਮੈਂ ਸਾਢੇ ਚੌਦਾਂ ਹਜ਼ਾਰ ਦੀ ਲਈ ਸੀ ਮੁੱਲ।
ਅੱਛਾ ਜੀ।
ਮੈਂ ਖੜ ਕੇ ਵੇਚਦਾ ਜੀ।
ਅੱਛਾ,
ਅੱਛਾ ਜੀ।
ਹਾਂਜੀ।
ਤੇ ਪਤਾ ਲੱਗਾ ਕਿੰਨੇ ਲੱਗੀ? ਪਤਾ ਕੋਈ?
ਪਤਾ ਨਹੀਂ ਲੱਗਾ ਜੀ।
ਤੁਹਾਡੀ ਕਿਸੇ ਨਾਲ ਰੰਜਿਸ਼, ਕੋਈ ਪੁਰਾਣੀ ਰੰਜਿਸ਼ ਹੈਗੀ ਹੋਵੇ ਜਿੰਨਾ ਤੇ ਜਿਹਦੇ ਤੇ ਸ਼ੱਕ ਹੋਵੇ ਤੁਹਾਨੂੰ?
ਰੰਜਿਸ਼ ਰੰਜਿਸ਼ ਤਾਂ ਹੁਣ ਬਥੇਰਿਆਂ ਨੂੰ ਕੀਤਾ ਕੀ ਕਿੰਨੇ ਕੀਤਾ ਕਿੰਨੇ ਨਹੀਂ।
ਨਹੀਂ,
ਨੁਕਸਾਨ ਤਾਂ ਹੋ ਹੀ ਗਿਆ ਜੀ ਪੰਦਰਾਂ ਵੀਹ ਹਜ਼ਾਰ ਦਾ, ਵੀਹ ਹਜ਼ਾਰ ਰੁਪਏ ਦਾ।
ਟਰਾਲੀ ਵੱਜ ਗਈ।
ਹਾਂਜੀ।
ਟਰਾਲੀ ਨੂੰ ਕਿਸ ਤਰ੍ਹਾਂ ਫਿਰ ਵੱਜ- ਅੱਗ ਲੱਗੀ ਤੇ ਕਿਵੇਂ ਲਾਈ ਥੱਲੇ ਪਰਾਲੀ?
ਟਰਾਲੀ ਚਲੋ ਭੈਣ ਭਰਾਵਾਂ ਨੇ ਇਕੱਠੇ ਹੋ ਕੇ ਸੰਗਤ ਨੇ ਭੱਜ ਨੱਠ ਕਰਕੇ ਬਚਾਤੀ।
ਕਿੱਥੇ ਲਾਈ? ਕਿਤੇ ਪਿੰਡ ਦੇ ਵਿੱਚ ਕਿ ਜਾਂ ਇੱਥੇ ਘਰਾਂ ਚ ਆ ਕੇ?
ਉੱਥੇ ਬਾਬੇ ਸ਼ਹੀਦਾਂ ਦੇ ਮੋੜ ਤੇ ਲੱਗੀ ਸੀ।
ਤੁਹਾਨੂੰ ਕਿਸੇ ਤੇ ਸ਼ੱਕ ਹੈ ਕੋਈ?
ਸ਼ੱਕ ਹੁਣ ਕੀ ਇਹ ਤੇ ਕਰਨਾ ਕੀ ਦੱਸੋ, ਰੱਬ ਦੀ ਲਾਈ ਹੁਣ ਹੀ ਵਾਪਰੀ ਜਾਈ।
ਕੀ ਮੰਗ ਕਰਦੇ ਜੀ? ਕੋਈ ਧਮਕੀ ਧਮਕੀ ਆਈ ਕਿਸੇ ਦੀ ਕੋਈ?
ਧਮਕੀਆਂ ਤਾਂ ਬਥੇਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਫੋਨਾਂ ਫੋਨਾਂ ਤੇ।
ਕੌਣ ਮਾਰਦਾ, ਕੌਣ?
ਕੌਣ ਧਮਕੀਆਂ ਦਿੰਦਾ, ਕਾਹਦੇ ਵਾਸਤੇ ਧਮਕੀਆਂ ਦਿੰਦਾ?
ਉਹ ਸਰਪੰਚੀ ਦੇ ਉਹਦੇ ਵੋਟਾਂ ਪਾਟਾਂ ਦੇ ਚੱਕਰ 'ਚ ਹੋਏ ਆ, ਪੈਕ ਥੱਲੇ ਭਰਾ ਨੂੰ ਬਣਾਇਆ ਸੀ।
ਅੱਛਾ, ਵਿਰੋਧੀ ਪਾਰਟੀ ਵਾਲੇ।
ਅੱਛਾ ਅੱਛਾ, ਵਿਰੋਧੀ ਪਾਰਟੀ।
ਵਿਰੋਧੀ ਪਾਰਟੀ ਕਰਦੇ ਆ ਜੀ।
ਅੱਛਾ।
ਹਾਂਜੀ।
ਕਿਹੜੀ ਪਾਰਟੀ ਦਾ ਧਮਕੀਆਂ ਦਿੰਦਾ?
ਪਾਰਟੀ ਹੁਣ ਤੁਹਾਨੂੰ ਪਤਾ ਪਿੰਡਾਂ 'ਚ ਬਥੇਰੀਆਂ, ਹੁਣ ਕੀ ਨਾਂ ਕਿਹਦਾ ਲੈ ਸਕਦੇ
ਨਹੀਂ, ਤੁਹਾਡੇ ਤੁਸੀਂ
ਹਾਂ,
ਆਪਾਂ।
ਕਿਹੜੀ ਪਾਰਟੀ ਦੇ ਜੀ?
ਤੈਨੂੰ ਤੁਹਾਨੂੰ ਧਮਕੀਆਂ ਮਿਲੀਆਂ, ਫਿਰ ਵੀ ਪਾਰਟੀ ਦਾ ਤਾਂ ਪਤਾ ਹੀ ਹੋਊਗਾ ਕਿਹੜੇ ਵੱਲੋਂ ਆਈ ਹੈ ਧਮਕੀਆਂ।
ਹੂੰ। ਪਾਰਟੀ ਤੇ ਵਿਰੋਧੀ ਪਾਰਟੀ ਭਾਈ ਕਰਦੀ ਆ ਜੀ, ਕਾਂਗਰਸ ਦੇ ਬੰਦੇ ਆ ਜੀ।
ਤੁਸੀਂ ਕਾਂਗਰਸ ਦੇ ਜੀ?
ਹਾਂਜੀ, ਤੇ ਵਿਰੋਧੀ ਧਿਰ ਕਰਦੀ ਆ ਜੀ।
ਉਹ ਕਿਹੜੇ ਨੇ, ਆਪ ਦੇ ਨੇ ਜਾਂ ਅਕਾਲੀਆਂ ਦੇ ਨੇ ਜਾਂ ਹੋਰ ਕਿਸੇ ਪਾਰਟੀ?
ਕੋਈ ਆਮ ਦੇ ਵੀ ਆ, ਕੋਈ ਅਕਾਲੀਆਂ ਦੇ ਵੀ ਆ ਜੀ। ਹਾਂਜੀ।
ਤੁਹਾਨੂੰ ਕਿੱਥੇ ਸ਼ੱਕ ਹੈ?
ਕੀ ਕਹਿ ਸਕਦੇ ਹਾਂ ਭਾਈ ਇੱਥੇ ਆਪਾਂ।
ਅਹ ਪਿੰਡ ਠੱਠਾ ਜੀ, ਅਹ ਦਲਜੀਤ ਸਿੰਘ ਜੌਹਲ ਸਰਪੰਚ ਜੀ ਮੌਜੂਦਾ।
ਇਹ ਕੀ ਬਣਿਆ ਜਿਹੜਾ ਤੁਹਾਡੇ ਪਰਾਲੀ ਅੱਗ ਲੱਗੀ?
ਇਹ ਵੀਰ ਜੀ ਟਰਾਲੀ ਇਹ ਵਿਚਾਰੇ ਸਾਰੇ ਗਰੀਬ ਆਪਣੇ ਜਿੰਨੇ ਪਰਿਵਾਰ ਹੈ ਉੱਥੇ ਲਾਉਂਦੇ ਰੋਡ ਤੇ। ਤਾਂ ਅੱਜ ਵੀ ਜਿੱਦਾਂ ਮਤਲਬ ਪਹਿਲਾਂ ਵਾਂਗ ਲੱਗਦੀਆਂ ਸੀ ਟਰਾਲੀਆਂ, ਅੱਜ ਵੀ ਲੱਗੀ ਸੀ। ਤੇ ਇਹਨੂੰ ਕੁਝ ਦਿਨ ਪਹਿਲਾਂ ਧਮਕੀਆਂ ਆਉਂਦੀਆਂ ਸੀ ਵੀ ਤੂੰ ਮਤਲਬ ਕਿ ਇਦਾਂ ਉਦਾਂ, ਤੇ ਵੋਟਾਂ ਉਹਨੂੰ ਪਾਈਆਂ, ਇਹਨੂੰ ਪਾਈਆਂ। ਤੇ ਅੱਜ ਕੋਈ ਅੱਗ ਲਾ ਗਿਆ ਟਰਾਲੀ ਨੂੰ। ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਵਿਚਾਰਾ ਗਰੀਬ ਬੰਦਾ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਵੀ ਜੀ ਪੰਦਰਾਂ ਸੋਲਾਂ ਹਜ਼ਾਰ ਲਾ ਲਓ, ਟਰਾਲੀ ਲਾ ਲਈਏ ਵੀਹ ਹਜ਼ਾਰ ਦੇ ਲਾਗੇ ਬੰਨੇ ਲਾ ਲਓ।
ਤੇ ਕਾਰੋਬਾਰ ਪਰਾਲੀ ਵਿੱਚ ਕੇ ਕਰਦਾ?
ਪਰਾਲੀ ਵਿਚਾਰੇ ਸਾਰੇ ਗਰੀਬ ਪਰਿਵਾਰ ਹੈ ਜੀ।
ਇਹ ਸਾਰਾ ਕੁਝ ਹੈ ਤੇ ਪਰਾਲੀ ਸਿਰ ਤੇ ਤੇ
ਟਰਾਲੀ ਨੂੰ ਵੀ ਅੱਗ ਲਾ ਤਾ, ਟਰਾਲੀ ਦੇ ਵਿੱਚ ਪਰਾਲੀ ਟਰਾਲੀ ਦਾ ਕਿਵੇਂ ਬਚਾਅ ਆ ਜੀ?
ਅ- ਹਾਂਜੀ, ਉਹ ਟਰਾਲੀ ਵੀ ਲੱਗੀ ਆ ਜੀ। ਟਰਾਲੀ ਦਾ ਇਹ ਸਾਰੇ ਪਰਿਵਾਰ ਬਹੁਤ ਵਧੀਆ ਨੇ ਵਿਚਾਰੇ, ਜਿੰਨੇ ਜੋਗੇ ਹੈਗੇ ਮਦਦ ਕਰਦੇ ਆ ਸਾਰਿਆਂ ਨੇ, ਪਾਣੀਆਂ ਬਾਲਟੀਆਂ ਲਾ ਲਓ ਜਾਂ ਲਾ ਲਓ
ਬਸ ਪਰਾਲੀ ਸਿਰ ਤੇ ਕੰਮ ਚੱਲਦਾ ਬਸ।
ਤੇ ਮਤਲਬ ਲਾ ਲਓ ਸਾਰੇ ਮਦਦ ਕੀਤੀ ਹੈ, ਪਾਣੀ ਪੂਣੀ ਨਾਲ ਬੁਝਾਈ ਆ ਜੀ। ਮੈਂ ਵੀ ਆਇਆ ਮੌਕੇ ਤੇ ਜੀ।
ਹੋਰ ਇਹ ਤੇ ਵਿਚਾਰੇ ਕਾ ਜ਼ਮੀਨ ਹੈ।
ਇਹ ਸਵੇਰ ਜੀ ਘਰਾਂ ਨੂੰ ਵੀ ਲੱਗ ਸਕਦੀ ਸੀ।
ਜੇ ਨਾ ਅੱਗ ਬੁਝੀ ਤੇ ਕਿੰਨਾ ਕੁ ਨੁਕਸਾਨ ਹੋਣਾ ਪਿੰਡ 'ਚ?
ਦੇ ਵਿੱਚ ਹੀ
ਉੱਥੇ ਕੈਮਰੇ ਕੂਮਰੇ ਨਹੀਂ ਲੱਗੇ ਜਿੱਥੇ ਅੱਗ ਲੱਗੀ?
ਨਹੀਂ, ਕੈਮਰੇ ਨਹੀਂ ਵੀਰ ਜੀ, ਮਾਤੜ ਬੰਦੇ ਦੇ ਵਿਚਾਰੇ ਸਾਰੇ ਰੋਡ ਤੇ ਲਾਉਂਦੇ ਆ ਜੀ ਟਰਾਲੀਆਂ, ਜਿੰਨੇ ਵੀ ਤਿੰਨ ਚਾਰ ਟਰਾਲੀਆਂ
ਕੈਮਰੇ
ਨਹੀਂ, ਹੋਰ ਵੀ ਲੱਗੀਆਂ ਸੀ ਟਰਾਲੀਆਂ?
ਲੱਗਦੀਆਂ। ਹਾਂਜੀ, ਹੋਰ ਲੱਗੀਆਂ ਹੈ।
ਇਹਨਾਂ ਦੀ ਟਰਾਲੀ ਨੂੰ ਅੱਗ ਲਾਈ?
ਇਹਦੀ ਅੱਗ- ਇਹ ਨਾ ਇਹਨੇ ਲਾਈ ਜੀ।
ਇਹਨਾਂ ਲੱਗੀ। ਮੰਗ ਕੀ ਕਰਦੇ ਜੋ?
ਅਸੀਂ ਇਨਸਾਫ ਚਾਹੁੰਦੇ ਜੀ, ਵਿਚਾਰੇ ਦਾ ਨੁਕਸਾਨ ਕੀਤਾ ਇਹਦਾ।
ਇਨਸਾਫ ਚਾਹੀਦਾ ਨਾ।
ਇਹ ਤਿੰਨ ਚਾਰ ਮਹੀਨੇ ਪਹਿਲਾਂ ਜੀ ਇਹਨੂੰ ਵਿਚਾਰੇ ਨੂੰ ਧਮਕੀਆਂ ਵੀ ਆਈਆਂ ਸੀ ਵੀ ਤੂੰ ਮਤਲਬ ਵਿਰੋਧੀ ਪਾਰਟੀ ਲਾ ਲਓ।
ਰੰਜਿਸ਼
ਵਿਰੋਧੀ ਪਾਰਟੀ ਦਿੰਦੀ ਹੁੰਦੀ ਹੈ ਧਮਕੀਆਂ।
ਹਾਂਜੀ, ਇਹ ਗੱਲ।